ਅੱਗੇ ਸ਼ੇਰ ਆ ਕਿ ਜੀ ਕਿ ਬੱਚਿਆਂ ਖਾਤਰ ਸਮਝੌਤਾ ਕਰ ਲਿਆ ਉਹਨੇ, ਬੱਚਿਆਂ ਖਾਤਰ ਸਮਝੌਤਾ ਕਰ ਲਿਆ ਉਹਨੇ, ਬੱਚਿਆਂ ਖਾਤਰ ਸਮਝੌਤਾ ਕਰ ਲਿਆ ਉਹਨੇ, ਉਹਦਾ ਦੂਜਾ ਪਤੀ ਉਹਦੀ ਬਾਪ ਦੀ ਉਮਰ ਦਾ ਸੀ। ਤੇ ਇੱਕ ਦਿਨ ਤੇ ਇੱਕ ਰਾਤ ਲਹੂ ਲੁਹਾਨ ਉਹ ਦਰਾਂ 'ਚ ਆਣ ਵੱਜੀ, ਉਹ ਇੱਕ ਰਾਤ ਲਹੂ ਲੁਹਾਨ ਉਹ ਦਰਾਂ 'ਚ ਆਣ ਵੱਜੀ, ਉਹ ਜਿਸ ਧੀ ਦੇ ਦਾਜ ਦੀਆਂ ਬਾਪ ਕਿਸ਼ਤਾਂ ਭਰਦਾ ਸੀ। ਇੱਕ ਰਾਤ ਲਹੂ ਲੁਹਾਨ ਉਹ ਦਰਾਂ 'ਚ ਆਣ ਵੱਜੀ, ਜਿਸ ਧੀ ਦੇ ਦਾਜ ਦੀਆਂ ਬਾਪ ਕਿਸ਼ਤਾਂ ਭਰਦਾ ਸੀ। ਤੇ ਸਮਝਦਾਰੀ ਮੁਸਕਰਾਹਟ ਨਾਲ ਗੁਜ਼ਾਰਾ ਕਰਦੀ ਹੈ, ਸਮਝਦਾਰੀ ਮੁਸਕਰਾਹਟ ਨਾਲ ਗੁਜ਼ਾਰਾ ਕਰਦੀ ਹੈ, ਬੇਸਮਝੀ ਦਾ ਹੱਸ ਹੱਸ ਕੇ ਦਿਨ ਗੁਜ਼ਰਦਾ ਸੀ।
ਦੁਬਾਰਾ ਭਾਜੀ।
ਸਮਝਦਾਰੀ ਮੁਸਕਰਾਹਟ ਨਾਲ ਗੁਜ਼ਾਰਾ ਕਰਦੀ ਹੈ, ਸਮਝਦਾਰੀ ਮੁਸਕਰਾਹਟ ਨਾਲ ਗੁਜ਼ਾਰਾ ਕਰਦੀ ਹੈ, ਬੇਸਮਝੀ ਦਾ ਹੱਸ ਹੱਸ ਕੇ ਦਿਨ ਗੁਜ਼ਰਦਾ ਸੀ। ਅੱਗੇ ਪਸੰਦੀਦਾ ਸ਼ੇਰ ਹੈ ਕਿ ਕੁੜੀ ਚਰਿੱਤਰਹੀਣ ਦੱਸ ਕੇ ਕੇਸ ਰਫਾ ਦਫਾ ਕੀਤਾ, ਕੁੜੀ ਚਰਿੱਤਰਹੀਣ ਦੱਸ ਕੇ ਕੇਸ ਰਫਾ ਦਫਾ ਕੀਤਾ, ਉਹ ਸੀਰੀ ਦੀ ਧੀ ਦਾ ਬਲਾਤਕਾਰੀ ਰਜਵਾੜੇ ਘਰ ਦਾ ਸੀ। ਕੁੜੀ ਚਰਿੱਤਰਹੀਣ ਦੱਸ ਕੇ ਕੇਸ ਰਫਾ ਦਫਾ ਕੀਤਾ, ਸੀਰੀ ਦੀ ਧੀ ਦਾ ਬਲਾਤਕਾਰੀ ਰਜਵਾੜੇ ਘਰ ਦਾ ਸੀ। ਤੇ ਬਸ ਇਸੇ ਕਰਕੇ ਮਰਨਾ ਮਨਜ਼ੂਰ ਕੀਤਾ ਮੈਂ ਨਰੇਸ਼, ਬਸ ਇਸੇ ਕਰਕੇ ਮਰਨਾ ਮਨਜ਼ੂਰ ਕੀਤਾ ਮੈਂ ਨਰੇਸ਼, ਜੇਕਰ ਬਚ ਜਾਂਦਾ ਮੇਰਾ ਜ਼ਮੀਰ ਮਰਦਾ ਸੀ, ਜੇਕਰ ਬਚ ਜਾਂਦਾ।